نام دی عام آدمی پارٹی سرکار ہے سرکار اہنکاری سرکار ہے مسئلہ صاحب ایٹیچوڈ دا ਉਹ ਤਰ੍ਹਾਂ ਮੇਰ ਸਾਹਿਬਾ ਦਾ ਵਰਤਾਵ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰੋ ਦਾ ਹਾਊਸ ਇਹਨਾਂ ਦਾ અપਮਾਨ ਜਿਸ ਤਰ੍ਹਾਂ ਕੀਤਾ ਹੈ ਜਿਸ ਤਰ੍ਹਾਂ ਲੈਂਗੁਏਜ ਜਿਸ ਭਾਸ਼ਾ 'ਚ ਜਿਸ ਤਰ੍ਹਾਂ ਦੇ ਹਾਥੋਂ ਪਾਈ ਉਥੇ ਸਿਕਿਉਰਿਟੀ ਨਾਲ ਕਰਵਾਈ ਹੈ ਆ ਇਕੱਲੇ ਮੇਰ ਸਾਹਿਬਾ ਦਾ ਨਹੀਂ ਆ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਹੰਕਾਰ ਦਾ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ ਲੋਕਾਂ ਦੇ ਨਾਲ ਜੁੜੀ ਸਰਕਾਰ ਕਹਿਣ ਵਾਲੀ ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ ਆਪਣਾ ਮੂੰਹ ਛਿਪਾ ਰਹੇ ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ ਇਸ ਇਹਨਾਂ ਦੇ ਸਰਵਈਏ ਦੇ ਪਿੱਛੇ ਜੋ ਗੱਲ ਮੈਂ ਸਮਝਾਂ ਇਸ ਤੋਂ ਸਾਰੇ ਮਸਲੇ ਦੇ ਅੰਦਰ ਭ੍ਰਿਸ਼ਟਾਚਾਰ ਦੀ ਕਰਪਸ਼ਨ ਦੀ ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ ਉਸ ਕੈਂਸਰ ਦੀ ਬੂ ਆ ਰਹੀ ਹੈ ਮੈਂ ਵੀ ਜਿੰਨਾ ਕਿ ਮੈਂ ਸਮਝਦਾ ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕ腐ਸ਼ਨ ਜਿਹੜਾ ਹੈ ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ 24 ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੈਸ ਦੇ ਉੱਤੇ ਪਰਚੇ ਕੀਤੇ ਆ 4-4 ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਸਾਡੀ ਜਿੱਥੇ ਆ ਆਤਮ ਸਨਮਾਨ ਦੀ ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕਿਤੇ ਵਿਡਰੋ ਨਹੀਂ ਹੁੰਦੇ ਇਹ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ ਤੁਹਾਡੇ ਜੀ ਜਿਹੜੇ ਆ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ ਉਹਨਾਂ ਦੀ ਮੈਂ ਸਮਝਦਾ ਹਾਂ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ ਕਾਉਂਸਲਰ ਤੋਂ ਨਾਮ ਮੰਗਣ ਤੇ ਲੁਧਿਆਣੇ ਦੀ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ ਇਹ ਇਹਦਾ ਜਿਹੜਾ ਪੱਕਾ ਇਲਾਜ ਹੈ ਆ ਤਾਂ ਇਹਨਾਂ ਦੇ ਵਿਵਾਰ ਦਾ ਇਲਾਜ ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ ਮੈਂ ਦਿਮਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਦੇਵੀ ਜੀ ਨੂੰ ਮੈਡਮ ਪੂਨਮ ਜੀ ਨੂੰ ਸ਼ਰੀਨ ਸਾਹਿਬ ਸਾਰੇ ਬੈਠੇ ਆ ਬਿੱਟੂ ਜੀ ਵੀ ਆ ਜਾਣਗੇ ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਬਿੱਲ ਲਗਾਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ 1800 ਕਰੋੜ ਰੁਪਏ ਉਹਦਾ ਫੌਰੀ ਤੌਰ ਤੇ ਟਾਈਮ ਬౌండ్ 15-20 ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬਾ ਇਹਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ ਹਮ ਪਬਲਿਕ ਜਿਹੜੀ ਆਗੇ ਰਾਤ ਨੂੰ ਇਥੇ ਦਿਨੇ 4 ਦਿਨ ਤੋਂ ਤਰਨਾ ਲਾ ਰਹੇ ਆ ਮੈਂ ਸਾਰਿਆਂ ਦਾ ਆਭਾਰੀ ਵੀ ਆ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਆ ਕਿਉਂਕਿ ਆ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰ ਦੇ ਸਨਮਾਨ ਦਾ ਨਹੀਂ ਆ ਗਿਆਣੇ ਦੇ ਅੰਦਰ ਕਮਾਂਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਕਿ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਭ ਥੈਂਕ ਯੂ

ਇਓਥੇ ਜਿਹੜਾ ਨਾ ਪਾਣੀ ਗੋਡੇ-ਗੋਡੇ ਖੜਾ ਹੈ ਕੋਈ ਸੀਵਰ ਨਹੀਂ ਚੱਲ ਰਿਹਾ ਕੋਈ ਉਥੇ ਫੌਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ ਕੋਈ ਲਾਈਟਾਂ ਨਹੀਂ ਜਗਦੀਆਂ ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ ਉਹ ਕੰਮ ਜਿਹੜੇ ਰੁਕੇ ਪਏ ਹੈ ਉਹ ਕੌਣ ਕਰੂਗਾ ਸਰ ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਹੈ ਕਰੂਗਾ ਕੌਣ ਕੰਮ ਉਹਦੇ ਬਾਅਦ ਜਿਵੇਂ ਸਰਕਾਰ ਕੋਈ ਮਰ ਸੁਣਨਾ ਬਣਿਆ ਨਹੀਂ ਸ਼ਹਿਰ ਦੇ ਵਿੱਚ ਸੜਕਾਂ ਦੇ ਹਾਦਕ ਉਸਤ ਖਸਤਾ ਹੁੰਦੇ ਨੇ ਉਹਨਾਂ ਤੋਂ ਭਾਰਤੀ ਜਨਤਾ ਪਾਰਟੀ ਕੋਈ ਐਜੀਟੇਸ਼ਨ ਕਰੇਗੀ ਕੋਈ ਗਵਰਨਰ ਪ੍ਰਸਾਦ ਦਾ ਕਹਿੰਦਾ ਕਿ ਗਵਰਨਰ ਸਾਹਿਬ ਤਾਂ ਨਹੀਂ ਸਾਹ ਹੈ ਤਾਂ ਗਵਰਨਰ ਸਾਹਿਬ ਕੋਲ ਤਾਂ ਚਲੋ ਇੱਕ ਤਾਂ ਮੈਨੀਫੈਸਟੋ ਸਾਡਾ ਆਪਣਾ ਤਰੀਕਾ ਲੋਕਾਂ ਦਾ ਰੋਸ ਜ਼ਾਹਿਰ ਕਰਨ ਦਾ ਆ ਤਾਂ ਸੜਕਾਂ ਤੇ ਆਪ ਨੂੰ ਉਲਣਾ ਪਊਗਾ ਸਭ ਸਾਨੂੰ ਆ ਤਾਂ ਲੋਕਾਂ ਨੂੰ ਜਾਗਰੂਤ ਕਰਨਾ ਜਾਗਰੂਤ ਕਰਨਾ ਪਊਗਾ ਸਾਨੂੰ ਤੇ ਉਹ ਅਸੀਂ ਕਰਕੇ ਚਾਹੇ ਧਰਨੇ ਹੈ ਪ੍ਰਦਰਸ਼ਨ ਹੈ ਸਾਰੇ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰਨੇ ਸੀ অলਰੈਡੀ ਆ ਪ੍ਰਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਇਸੇ ਕੱਲ ਤੋਂ ਵਾਰਡ ਵਾਈਜ਼ ਵਿੱਚ ਜਿੱਥੇ-ਜਿੱਥੇ ਆ ਪ੍ਰੋਬਲਮਜ਼ ਆ ਰਹੀਆਂ ਉੱਥੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ ਡੈਮੋਕਰੇਸੀ ਦਾ ਇਹ ਤਰੀਕਾ ਸਾਬਤ ਆ ਡੈਮੋਕਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਬ ਚਾਹ ਕਿੰਨੇ ਹੰਕਾਰੀ ਸਰਕਾਰ ਹੋਵੇ ਚਾਹ ਕਿੰਨੇ ਹੈਲੀਕਾਪਟਰਾਂ ਨਾਲ ਤੁਰੇ ਫਿਰਦੇ ਨੇ ਉਹਨਾਂ ਨੂੰ ਤਾਂ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ ਕਿਉਂਕਿ ਉਹ ਉਡਣ ਖਟੋਲਾ ਉਹਨਾਂ ਦਿਹਾਤਾ ਚੜ੍ਹੇ ਫਿਰਦੇ ਸਾਰੇ ਦਿਨ ਤੇ ਸੜਕਾ ਜਦੋਂ ਲੋਕ ਕਹਿਣਗੇ ਉਹਦੇ ਬਾਅਦ ਉਹਨਾਂ ਨੂੰ ਵੀ ਜਿਆਦਾ ਆਇਆ ਸਰਕਾਰੀ ਕ੍ਰਪਸ਼ਨ ਕਿਸੇ ਦੀ ਗੱਲ ਕੀਤੀ ਹੈ ਤੇ ਪਜੀਵਰੀ ਦੇ ਉੱਪਰ ਖੁੱਦ ਏਡੀ ਦਾ ਮਾਮਲਾ ਹੋਇਆ ਕਿਉਂਕਿ ਮਾਮਲਾ ਦਰਸੀ ਤਾਂ ਉਹੀ ਰਿਦੇਸ਼ ਅਸੇਵਿਕ ਦਾ ਮਾਮਲਾ ਡੈਂਪੋਲੀ ਦਾ ਵੀ ਮਾਮਲਾ ਸਾਹਮਣੇ ਆਇਆ ਸੀ ਉਹਦੇ ਮੰਂਦੀ ਦੇ ਉੱਪਰ ਖੁੱਦ ਮਾਮਲਾ ਦਰਸੀ ਸਾਹਮਣੇ ਆਇਆ ਦੇਖੋ ਸਰ ਮੈਂ ਤਾਂ ਇਹ ਨਹੀਂ ਕਹੂੰਗਾ ਵੀ ਜੇ ਲੋਕ ਆਵਾਜ਼ ਢਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਾਬ ਮੈਂ ਤਾਂ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਕੀਤੀ ਸੀ ਐਨਐਚਓ ਨੂੰ ਆਪਣੀ ਡਿਊਟੀਆਂ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਤੇ ਉਹਨਾਂ ਨੂੰ ਯਾਦ ਆ ਗਿਆ ਪਰ ਮੈਂ ਥੋੜੇ ਰਾਈ ਦੇਖੋ ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ ਮੇਰੀ ਜੀ ਮੁਲਾਕਾਤ ਹੈ ਬੜੇ ਨੇਕ ਇਨਸਾਨ ਹੈ ਪਰ ਮੈਂ ਥੋੜੇ ਰਾਈ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ ਅਰੋੜਾ ਸਾਹਿਬ ਨੂੰ ਅਰੋੜਾ ਸਾਹਿਬ ਕੰਪਨੀਆਂ ਤੋਂ ਅਸਤੀਫਾ ਦੇਣ ਨਾਲ ਖਿਹੜਾ ਛੁਟਣਾ ਨਹੀਂ ਸਾਹਿਬ ਆ ਤਾਂ ਜਵਾਬ ਦੇ ਇਹ ਬਾਤ ਚ ਚੱਲੀ ਹੈ ਨਾ ਸਭ ਬਹੁਤ ਦੂਰ ਤੱਕ ਲੱਗ ਜਾਏਗੀ ਅਜੇ ਆ ਖਤਮ ਨਹੀਂ ਹੋਇਆ ਜਿਵੇਂ ਆ ਕਹਿੰਦੇ ਸੀ ਨਾ ਵੀ ਆ ਤਾਂ ਅੱਜ ਕਹਿ ਰਹੇ ਆ ਮਹਾਰਾ ਯੁੱਧ ਨਸ਼ੋ ਕੇ ਵਿਰੁੱਧ ਖਤਮ ਨਹੀਂ ਹੋਆ ਆ ਸਾਡੇ ਅੱਲ ਤਾਂ ਅਜੇ ਚੱਲੂ ਹੈ ਅੱਜ ਆਕੇ ਆਕੇ ਦੇਖੀਏ ਅਰੋੜਾ ਸਾਹਿਬ ਹੋਤਾ ਕਿਆ ਹੈ ਕਹਿੰਦੇ ਤਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਉਹਨਾਂ ਨੇ ਦਰਨਾ ਲਗਾਇਆ ਗਿਆ ਉਹਨੇ ਵੀ ਸ਼੍ਰੋਮਣੀ ਕਾਲੀਦਾਦ ਵੀ ਆਈ ਕਾਂਗਰਸ ਵੀ ਆਈ ਵਿੱਚ ਕੀ ਕਹਿਣਾ ਚਾਹੁੰਦੇ ਨੇ ਕਿ ਸਭਾ ਸਭਾ ਜੁਣ ਇੱਕ ਮੰਚ ਤੇ ਕਿਤੇ ਨਾ ਕਿਤੇ ਇਕੱਠੇ ਦਿਖੋਗੇ ਜਿਵੇਂ ਇਸ ਧਰਨੇ ਦੇ ਵਿੱਚ ਇਕੱਠੇ ਆ ਗਏ ਸ਼੍ਰੋਮਣੀ ਕਾਲੀਦਾਦ ਵੀ ਨਾਲ ਆਈਏ ਦੇਖੋ ਲੋਕਾਂ ਦੀ ਆਵਾਜ਼ ਚ ਲੋਕਾਂ ਚ ਜਾ ਕੇ ਚਿੱਟੀ ਲੀੜੇ ਪਾਣ ਨਾਲ ਲੀਡਰ ਨਹੀਂ ਬਣਦਾ ਸਾਹਿਬ ਲੀਡਰ ਅੱਜ ਕੱਲ 1200 ਰੁਪਏ ਚ ਫਲੈਕਸ ਬੋਰਡ ਲੱਗਦਾ ਹੈ ਨਵੇਂ ਸਾਲ ਦੀ ਵਧਾਈ ਉਹ ਲੀਡਰ ਕਿਆ ਰਹਿ ਸਕਦੇ ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ ਲੀਡਰ ਉਹ ਹੈ ਜਿਹੜਾ ਲੋਕਾਂ ਦੀ ਆਵਾਜ਼ ਚੱਕੂਗਾ ਕੋਈ ਚੱਕਲੇਵੇ ਸਾਹਿਬ ਨਾਲ ਆ ਜਾਣ ਮੋਸਟ ਵੈਲਕਮ ਨਹੀਂ ਨਾਲ ਆਂਦੇ ਉਹਨਾਂ ਦੀ ਖੁਸ਼ੀ ਹੈ ਲੋਕ ਆ ਪਿਆਰ ਕਰੇ ਭੇਜ ਦੇਣਗੇ ਚੋ ਤਾਂ ਲੀਡਰ ਨੂੰ ਲੋਕਾਂ ਦੇ ਨਾਲ ਖੜਨਾ ਪਊਗਾ ਲੋਕਾਂ ਦੀ ਗੱਲ ਕਰਨੀ ਪਊਗੀ ਸਾਹਿਬ ਤੇ ਆ ਜਿਹੜੇ ਆ ਲੋਕਾਂ ਦੀ ਆਵਾਜ਼ ਕਰਕੇ ਆ ਜਿਹੜੀਆਂ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਚਲਾਇਆ ਆ ਤੁਹਾਡੇ ਸਾਹਮਣੇ ਮੈਂ ਦੁਕਾਨ ਬੰਦ ਹੁੰਦੀ ਦਿਖਾਊਗਾ ਮੈਂ ਇਥੇ ਦੇ ਲੀਡਰਾਂ ਨੂੰ ਇੱਕ ਹੋਰ ਵੀ ਕਿਉਂਕਿ ਆ ਇਸ਼ੂ ਤਾਂ ਨਹੀਂ ਇਹਦੇ ਨਾਲ ਉਹਦੇ ਵਾਸਤੇ ਅਸੀਂ ਅੱਡ ਕਰਾਂਗੇ ਇੱਕ ਪ੍ਰੈਸ ਕਾਨਫਰੰਸ ਪਰ ਮੈਂ ਕਹਿਣਾ ਚਾਹੁੰਗਾ ਕਿਉਂਕਿ ਇੱਥੇ ਬਹੁਤ ਸਾਰੇ ਵਪਾਰੀ ਵਰਗ ਇੱਥੇ ਹੀ ਬੈਠਾ ਹੈ ਸਾਰੇ ਜਿਨ੍ਹਾਂ ਦੇ ਬਿਲਡਰ ਵੀ ਬਹੁਤ ਸਾਰੇ ਹੈ ਦੇਖਿਓ ਕਿ ਤੇਵੇਂ ਭਲੇਖੇ ਚ ਆ ਕੇ ਲਾਲਚ ਕੋਈ ਲੈ ਕੇ ਤੇ ਆ ਜਮੀਨਾਂ ਨੂੰ ਹੱਥ ਨਾ ਪਾ ਲਿਓ ਆ ਜਿਹੜੇ ਲੈਂਡ ਪੂਲਿੰਗ ਦੇ ਨਾਂ 'ਤੇ ਹੈ ਇਹ ਤਾਂ ਤੁਰ ਜਾਣਗੇ ਤੇ ਤੁਹਾਨੂੰ ਭੁਗਤਣਾ ਪਊਗਾ ਇਸ ਕਰਕੇ ਤੇਰੀ ਸਾਰਿਆਂ ਨੂੰ ਇੱਕ ਆ ਵਾਰਨਿੰਗ ਸਮਝ ਲਓ ਇੱਕ ਰਾਏ ਹੈ ਉਹ ਕਹਿੰਦੇ ਨਾ ਬਨ ਅਨਸੋਲਿਸੀਟਿਡ ਐਡਵਾਈਸ ਇਜ਼ ਨੈਵਰ ਵੈਲਕਮ ਇਸ ਕਰਕੇ ਮੈਂ ਕਹਿੰਦਾ ਵੀ ਧਿਆਨ ਕਰ ਲਿਓ ਬਾਅਦ 'ਚ ਜਵਾਬ ਦੇ ਹੀ ਹੋਗੀ ਸਾਹਿਬ ਜਿਹੜੀ ਖੁਸ਼ੀ ਵਸਤਾਂ ਦੇ ਕੇ ਆਏ ਮੇਅਰ ਵੱਲੋਂ ਇੱਕ ਵੀਡੀਓ ਦੀ ਸ਼ਿਕਾਇਤ ਕੀਤੀ ਸੀ ਕਿ ਮੀਟਿੰਗ ਦੇ ਵਿੱਚ ਕਿ ਉਹਨਾਂ ਵੱਲੋਂ ਏ ਫਲੇਮ ਬੀਜਪੀ ਕੌਂਸਲਰਸ ਕੇ ਲਾਇਆ ਹੈ ਕਿ ਬੀਜਪੀ ਕੌਂਸਲਰ ਵੱਲੋਂ ਨੂਜੈਂਸ ਕ੍ਰੀਏਟ ਕੀਤੀ ਗਈ ਤੇ ਐਫ ਆਈ ਆਰ ਜਿਹੜੀ ਰਜਿਸਟਰ ਹੋ ਗਈ ਸਾਹਿਬ ਲੋਕਾਂ ਦੀ ਗੱਲਾਂ ਲੈ ਕੇ ਜਾਓਗੇ ਸੱਤਾ 'ਚ ਜਿਹੜਾ ਏ ਕੁਰਸੀ ਤੇ ਬੈਠਾ ਉਹਨਾਂ ਨੂੰ ਨੂਜੈਂਸ ਹੀ ਲੱਗਦਾ ਹੈ ਸਾਬ ਜਦੋਂ ਕੜਵੇ ਸਵਾਲ ਪੁੱਛੇ ਜਾਂਦੇ ਨੇ ਨਾ میں آپ پریوابا سمجھانے کے لئے guidelines Christina مجھدٹک نور ر � ho رجل ر week مجھدٹر جان دكر جان دک satellان ਅਰੇਸਟਰ ਕੋ ਕਿੰਨਾ ਦੇਖ ਰਿਹਾ ਹਾਂ ਜੀ ਜਿਹੜਾ ਪਰਚਾ ਦਰਜ ਹੋਇਆ ਉਹਦੇ ਅਸਿਸਟੈਂਟ ਕਿ ਕੀ ਦੇਖ ਰਿਹਾ ਮੈਂ ਦੇਖ ਰਿਹਾ ਪਰਚਾ ਕੈਨਸਲ ਹੋਣਾ ਚਾਹੀਦਾ ਸਾਬ ਮੈਂ ਆ ਦੇਖ ਰਿਹਾ ਪਰਚਾ ਕੈਨਸਲ ਹੋਊਗਾ ਸਾਬ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਊਗਾ ਮੈਂ ਸਮਝਦਾ ਹਾਂ ਵੀ ਮਨਤਾ ਜੁਮੇਨ ਸੀ ਵੀ ਇੱਥੇ ਭਗਵੰਤ ਮਾਨ ਜੀ ਆਏ ਤਾਂ ਘਟੋ ਘਟ ਆਪਣੇ ਆਪ ਨੂੰ ਸਪੀਚ 'ਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਉਹ ਕਹਿੰਦੇ ਸੀ ਮਨੂੰ ਤੁਸੀਂ ਪਰਿਵਾਰ ਦਾ ਮੁਖੀ ਚੁਣਿਆ ਤੇ ਮੁਖੀ ਵਾਲਾ ਕੋ ਬੇਇੱਜ਼ਤੀ ਕਰੋ ਤੁਹਾਨੂੰ ਨਹੀਂ ਦਿਸਦਾ ਕੀ ਹੋ ਰਿਹਾ ਇੱਥੇ ਪਰ ਮੇਰ ਸਾਹਿਬਾਂ ਨੇ ਬਿਲਕੁਲ ਹੀ ਸਪੱਸ਼ਟ ਕੀਤਾ ਚਲੋ ਮੇਰ ਸਾਹਿਬਾਂ ਮਾਫੀ ਮੰਗਣੀ ਚਲੋ ਨਾਮ ਮੰਗਣ ਸਾਹਿਬ ਜਿਹੜਾ ਚੈਪਟਰ ਪੜਾਇਆ ਜਾਏਗਾ ਹੁਣ ਸਰਕਾਰ ਕਰਕੇ ਕਿਵੇਂ ਦੇਖੀਂ ਸਾਹਿਬ ਤੁਸੀਂ ਆ ਬਾਤ ਇਸ਼ੂ ਹੱਟ ਜਾਂਦਾ ਰਹੂਗਾ ਮੈਂ ਤੇ ਇੰਨੀ ਗੱਲ ਕਹੂੰਗਾ ਕਿ ਤੁਸੀਂ ਇਹਨਾਂ ਦਾ ਮਈ ਮਹੀਨੇ ਦਾ ਬਿਆਨ ਦੇਖ ਲਓ ਜਿੱਥੇ ਆ ਭਗਵੰਤ ਮਾਨ ਜੀ ਅਜਾ ਦੂਜਾ ਫੇਜ਼ ਚਾਲੂ ਕਰਕੇ ਗਏ ਆ ਕਹ ਰਹੇ ਸੀ 99% ਦੇ ਦਿਨ ਵਿੱਚ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਫੇਰ ਕਿਉਂ ਗੀਤਗਾਂਦੇ ਫਿਰਦੇ ਸਰ ਜੇ ਨਸ਼ਾ ਹੀ ਖਤਮ ਹੋ ਗਿਆ ਫੇਰ ਕਿਉਂ ਗੀਤਗਾਂਦੇ ਫਿਰਦੇ ਫੇਰ ਕਿਉਂ ਤੇਲ ਫੂਕੇ ਆਇਆ ਉਹਦਾ ਹੈਲੀਕਾਪਟਰ ਦਾ ਅੱਛਾ ਜਸਟਰ ਭਾਈ ਇੱਕ ਪਾਸੇ ਤੁਸੀਂ ਕਰ ਰਹੇ ਬਕਾਲਤ ਕਾਲੀ ਦਾ ਨਹੀਂ ਅਸ਼ੁਭਿਸ਼ਤ ਮੈਂ ਸਾਫ਼ ਕਾ ਕਿ ਜੇ ਅਸੀਂ ਇਕੱਲੇ ਲੜਾਂਗੇ ਛੱਡੋ ਸਾਡੀ ਤੁਹਾਡਾ ਮਤ ਭੇਦ ਉਹ ਅੱਡ ਮਸਲਾ ਕੋਈ ਕਿਸੇ ਦਾ ਮਤ ਭੇਦ ਨਹੀਂ ਸਾਹਿਬ ਜੇ ਸਾਰੀਆਂ ਗੱਲਾਂ ਸੁਣੋਗੇ ਤੁਸੀਂ ਜੇ ਸਿਰਫ ਉਹਨਾਂ ਨੇ ਕਿਸੇ ਨੇ ਇੱਕ ਲਾਈਨ ਕਹੀ थी ਮੈਂ ਜਿਹੜੇ ਬੋਲ ਕੇ ਗਿਆ ਉਹਨੂੰ ਪੂਰਾ ਜੇ ਪੜੋਗੇ ਸੁਣੋਗੇ ਤੇ ਮੈਂ ਜਿਹੜਾ ਉੱਥੇ ਢਿੰਦਸਾ ਸਾਹਿਬ ਦੀ ਬਰਸੀ ਤੇ ਜਿਹੜਾ ਪੜਿਆ ਸੀ ਉਹ ਮੇਰਾ ਟਵੀਟ ਕੱਢ ਲੋ ਮੇਰਾ ਬਿਆਨ ਕੱਢ ਲੋ ਸਾਰੀ ਗੱਲਾਂ ਤੁਹਾਡੇ ਸਾਹਮਣੇ ਆ ਜਾਣਗੀਆਂ ਸਮਝੋਤੇ ਦੀ ਕੋਈ ਆਸ ਨਹੀਂ ਹੈਗੀ ਇੱਕ ਪਾਸੇ ਤਾਂ ਕਹਿ ਰਹੇ ਨਾਲ ਆਏ ਖੜੇ ਐ ਆਹ ਹੋਵੇ ਕਹਿ ਰਹੇ ਸੀ ਕਿ ਅਕਾਲੀ ਦਾ ਨਾਲ ਆਏ ਖੜੇ ਐ ਮੈਂ ਕਿ ਜਿਨ੍ਹਾਂ ਨੇ ਲੋਕਾਂ 'ਚ ਜਾਣਾ ਸਭ ਅੱਗੇ ਸਭ ਬਾਅਦ ਗੱਲ ਕਰਾਂਗੇ